ਕਰਨਾ ਹੈ ਉਹ ਕੀ ਕਰਨਾ ਚਾਹੋ ਕੋ ਕੱਲ 26 ਜਨਵਰੀ ਹੈ ਗਣਤੰਤਰ ਦਿਵਸ ਹੈ ਔਰ ਜਦੋਂ ਪਿਛਲੀ ਵਾਰ ਫਲੈਗ ਚੜਾਉਣ ਦਾ ਸਰਕਾਰ ਨੇ ਹੁਕਮ ਸੰਗਰੂਝ ਸਿੱਤਾ ਸੀ ਮੌਕਾ ਇਸ ਕੇ ਮਾਨਸੇ ਦੇ ਵਿੱਚ ਹੈ ਔਰ ਮੇਰੇ ਨਾਲ ਇਸ ਵੇਲੇ ਤੁਹਾਡੇ ਇਲਾਕੇ ਦੀ ਸ਼ਖਸੀਅਤ ਐਮ ਐਲ ਏ ਮੈਡਮ ਪ੍ਰਾਜ ਜੀ ਔਰ ਗਰਮੇਲ ਜੀ ਔਰ ਸਭ ਤੋਂ ਵੱਡੀ ਗੱਲ ਹੈ ਵਾਟਰ ਸਪਲਾਈ ਦਾ ਪ੍ਰੋਜੈਕਟ ਜਿਹੜਾ ਇੱਥੇ ਕੰਪਲੀਟ ਹੋ ਰਿਹਾ ਤਕਰੀਬਨ 1 ਕਰੋੜ 80 ਲੱਖ ਰੁਪਏ ਦੀ ਲਾਗਤ ਦੇ ਨਾਲ ਇਦਾਂ ਪੂਰੇ ਪੰਜਾਬ ਦੇ ਵਿੱਚ ਜਿਹੜੇ ਆ ਤਕਰੀਬਨ 2200 ਕਰੋੜ ਰੁਪਏ ਦੀ ਲਾਗਤ ਦੇ ਨਾਲ ਪ੍ਰੋਜੈਕਟ ਚੱਲ ਰਹੇ ਆ ਇਹਦੇ ਵੱਡੇ ਪ੍ਰੋਜੈਕਟ ਸਰਫੇਸ ਵਾਟਰ ਦੇ ਆ ਤਾਂ ਕਿ ਨਹਿਰੀ ਪਾਣੀ ਨੂੰ ਯੋਗਿਆ ਬਣਾ ਕੇ ਪੀਣ ਲਈ ਲੋਕਾਂ ਨੂੰ ਸਪਲਾਈ ਕੀਤਾ ਜਾਵੇ ਔਰ ਇਦਾਂ ਹਰ ਇੱਕ ਪਿੰਡ ਦੇ ਵਿੱਚ ਜਿੱਥੇ ਕੋਈ ਪਾਣੀ ਦੀ ਕਮੀ ਸੀ ਉਹਨੂੰ ਵੀ ਪੂਰਾ ਕੀਤਾ ਜਾ ਰਿਹਾ ਸੋ ਇਦਾਂ ਇਹ ਸਾਰੇ ਪ੍ਰੋਜੈਕਟ ਚੱਲ ਰਹੇ ਮੈਨੂੰ ਮੌਕਾ ਮਿਲਿਆ ਕਰਨ ਚੋਅ ਇੱਥੇ ਬਹੁਤ ਅੱਛਾ ਲੱਗਾ ਕਿ ਲੋਕਾਂ ਦੇ ਵਿੱਚ ਆ ਕੇ ਬੜੀ ਭਾਰੀ ਗਿਮਤੀ ਦੇ ਵਿੱਚ ਲੋਕ ਮੌਜੂਦ ਆ ਇਹਨਾਂ ਨੇ ਪਿਆਰ ਕਰਦੇ ਆ ਆਮ ਆਦਮੀ ਪਾਰਟੀ ਨੇ ਪਿਆਰ ਕਰਦੇ ਐ ਐਮ ਐਲ اے ਸਾਹਿਬ ਨਾਲ ਗੁਰਬੀਲ ਜੀ ਨਾਲ ਜੀ ਭਾਜੀ ਜਿਵੇਂ ਜਿਹੜਾ ਪਾਣੀ ਹੈ ਹਰ ਘਰ ਨੂੰ ਲੋਡ ਪੈਂਦੀ ਹੈ ਭਾਨੀਗੜ ਦੇ ਵਿੱਚ 7 ਸਾਲਾਂ ਤੋਂ ਪਾਈਪਾਂ ਪਈਆਂ ਹੋਈਆਂ ਨੇ ਕਲੋਨੀ ਦੇ ਵਿੱਚ ਅੱਜ ਤੱਕ ਉਹਦੇ ਵਿੱਚ ਪਾਣੀ ਨਹੀਂ ਛੱਡਿਆ ਗਿਆ ਮੈਨੂੰ ਦੇਖਣਾ ਪੈਗਾ ਅਗਰ ਮੇਰੀ ਦੇਖੋ ਕੋਈ ਵੀ ਚੀਜ਼ ਹੈ ਜਿਸ ਨਾਲ ਤੁਹਾਡੀ ਨੌਲੇਜ ਨਹੀਂ ਆਉਂਦੀ ਜਾਂ ਅਫਸਰਾਂ ਨੂੰ ਬਿਲਕੁਲ ਇਹਨਾਂ ਨੂੰ ਪੁੱਛਦੇ ਆਂ ਮੈਂ ਅਗਰ ਐਦਾਂ ਦਾ ਹੈ ਕਿਉਂ ਹੈ ਸੰਗਰੂਰ ਜ਼ਿਲ੍ਹੇ ਦੇ ਵਿੱਚ ਇੱਕ ਅਜਿਹਾ ਪਿੰਡ ਹੈ ਜਿਹੜਾ ਭਾਖੜਾ ਨਹਿਰ ਦੇ ਵਿੱਚੋਂ ਪਾਣੀ ਪੀਂਦਾ ਹੈ ਸੰਗਰੂਰ ਜ਼ਿਲ੍ਹੇ ਦੇ ਵਿੱਚ ਡੈਫੀਨੇਟਲੀ ਉੱਥੇ ਇਦਾਂ ਦੀ ਪੋਜੀਸ਼ਨ ਦਾ ਮਤਲਬ ਜ਼ਰੂਰ ਹੈ ਤਲਣ ਪਿੰਡ ਹੈ ਜੀ ਲਹਿਰੇਗਾ ਅੱਗੇ ਪੈਂਦਾ ਹੈ ਜੀ ਮੇਰੇ ਧਿਆਨ ਚ ਲੈ ਕੇ ਆਂਦਾ ਮੈਂ ਤਾਂ ਤੁਹਾਡਾ ਧੰਨਵਾਦ ਕਰਦਾ ਅਗਰ ਆਇਆ ਤਾਂ ਕੈਂਸਰ ਦੀ ਇੰਨੇ ਮਰੀਜ਼ ਨੇ ਉੱਥੇ ਮਤਲਬ ਕਿ ਪਾਣੀ ਦੀ ਅਜੇ ਤੱਕ ਕਿਸੇ ਵੀ ਸਰਕਾਰ ਦੀ ਉੱਥੇ ਤੱਕ ਪਹੁੰਚ ਨਹੀਂ ਕੀਤੀ ਨਾ ਤੁਹਾਡੇ ਕਿਸੇ ਅਫਸਰ ਨੇ ਨਾ ਕਿਸੇ ਐਮ ਐਲ ਏ ਨੇ ਉਹ ਅੱਜ ਵੀ ਰੇੜੀਆਂ ਤੇ ਡੱਬਿਆਂ ਚ ਪਾਣੀ ਭਰ ਕੇ ਪਿੰਡੋਂ ਨਹਿਰ ਚੋਂ ਪਾਣੀ ਰਿਸਕ ਲੈ ਕੇ ਭਰ ਕੇ ਲੱਗੇ ਹੋਏ ਮੈਂ ਤੁਹਾਨੂੰ ਦੱਸਣਾ ਚਾਹਨਾ ਪਿਛਲੀ ਵਾਰ ਇਸ ਤੋਂ ਪਹਿਲਾਂ ਫਜ਼ਿਲਕਾ ਦਾ ਸਾਰੇ ਬਾਰਡਰ ਇਹਦਾ ਫਿਰੋਜ਼ਪੁਰ ਦਾ ਸਾਰਾ ਦੌਰਾ ਮੈਂ ਖੁਦ ਕੀਤਾ ਹੁਸੈਨੀ ਵਾਲਾ ਬਾਰਡਰ ਤੋਂ ਲੈ ਕੇ ਦਿਲਕਾ ਤੱਕ ਮੈਂ ਖੁਦ ਲਗਾਤਾਰ ਪਿੰਡਾਂ ਦੇ ਵਿੱਚ ਗਿਆ ਔਰ ਉੱਥੇ ਜਾ ਕੇ ਮੈਨੂੰ 4 ਤੋਂ 5 ਪੰਚਾਇਤਾਂ ਦੇ ਮਨੁਬਾਦੋ ਧੰਨਵਾਦ ਦੇ ਲੈਟਰ ਆਏ ਸੀ ਉੱਥੇ ਜੋ ਐਫਰਟਸ ਕਰ ਸਕਦੇ ਸੀ ਲੇਕਿਨ ਕਈ ਵਾਰ ਮੈਂ ਕਹਿ ਸਕਦਾ ਅਗਰ ਪੰਚਾਇਤ ਨੇ ਧਿਆਨ ਚ ਨਾ ਹੀ ਲੈ ਕੇ ਆਂਦਾ ਜੇ ਕੋਈ ਕਾਰਨ ਹੈ ਤੋ ਡੈਫੀਨੇਟਲੀ ਹੈ ਇਹ ਤੇ ਕੰਮ ਜਲਦ ਹੋਏਗਾ ਜੋ ਵੀ ਹੈ ਮੈਂ ਹੁਣ ਅਧਿਕਾਰੀ ਜਿਹੜਾ ਚੀਫ ਇੰਜੀਨੀਅਰ ਸਾਹਿਬਾ ਇਲਾਕੇ ਦੇ ਨਾਲ ਗੱਲ ਕਰਦਾ ਵੀ ਅਗਰ ਇਦਾਂ ਹੈ ਤਾਂ ਪ੍ਰੋਜੈਕਟ ਕੀ ਹੈ ਉੱਥੇ ਕੀ ਕਮੀ ਕੀ ਹੈ ਪੇੜਾ ਸੀ ਅਜ ਤੱਕ ਉੱਥੇ ਕਿਸੇ ਸਰ ਪਿਛਲੇ ਦਿਨ ਤੋਂ ਜਰੂਰ ਸਾਡੀ ਸਰਕਾਰ ਦਾ 1 ਮਿੰਟ ਕਿਉਂਕਿ ਮੈਂ ਤੁਹਾਨੂੰ ਦੱਸਣਾ ਚਾਹਨਾ ਜਿੰਨੇ ਤੁਹਾਡੇ ਆ ਪਿੰਡ ਚੱਕ ਰਹਿਲਾ ਦੋਨਾਂ ਨਾਨਕਾ ਸੀ ਮੁੱਖ ਮੰਤਰੀ ਜੋ ਸਟਾਰਟਿੰਗ ਸਰਕਾਰ ਦੀ ਸੀ ਉਹ ਤੋਂ ਸਾਡੇ ਨਾਲ ਬੈਠੇ ਔਰ ਉਹਨਾਂ ਨੇ ਪਿੰਡ 15 ਪਿੰਡਾਂ ਦੇ ਨਾਮ ਸਾਨੂੰ ਜ਼ਵਾਨੀ ਲੈ ਕੇ ਦੱਸੇ ਘਟ ਤੋਂ ਘਟ ਔਰ ਅਗਲੇ ਦਿਨ ਮੇਰੇ ਸਮੇਤ ਸਾਡੇ ਪ੍ਰਿੰਸੀਪਲ ਸੈਕਟਰੀ ਸਮੇਤ ਸਾਰੇ ਅਧਿਕਾਰੀਆਂ ਦੀ ਟੀਮ ਉਸ ਪਿੰਡ ਦੇ ਵਿੱਚ ਵੀ ਦੇਖਣ ਦੇ ਲਈ ਕਿਹਾ ਅੱਜ ਵੀ ਉੱਥੇ ਆਰਓ ਪ੍ਰੋਪਰ ਚੱਲ ਰਿਹਾ ਹੈ ਕਮਿਊਨਿਟੀ ਆਰਓ ਚੱਲ ਰਿਹਾ ਹੈ ਉਹ ਇਹ ਚੀਜ਼ਾਂ ਕਈ ਵੀ ਹੋ ਮੈਂ ਹੋ ਸਕਦਾ ਤੁਹਾਡੀ ਗੱਲ ਠੀਕ ਹੋਵੇ ਲੇਕਿਨ ਅਗਰ ਇਤੇ ਜਲਦ ਤੋਂ ਜਲਦ ਮੈਂ ਜਾ ਕੇ ਤਰੰਤ ਜਾ ਕੇ ਉਹਨਾਂ ਨੂੰ ਮਲਾ ਕੇ ਬਲਕਿ ਹੁਣ ਗੱਡੀ 'ਚ ਬੈੰਦੇ ਇਤੇ ਗੱਲ ਕਰਾਂਗਾ ਕੀ ਦੱਸ ਇੱਥੇ ਤਕਰੀਬਨ 90 ਦਿਨਾਂ ਤੋਂ ਪਾਣੀ ਵਾਲੀ ਟੈਂਕੀ ਦੇ ਜਿਹੜੇ ਪੰਪ ਆਪਰੇਟਰ ਨੇ ਉਹ ਬੈਠੇ ਹੋਏ ਨੇ ਮਤਲਬ ਕਿ ਦੇਖੋ ਦੇਖੋ ਮੈਂ ਤੁਹਾਡੇ ਦਰਯੀ ਜਿੰਨੇ ਵੀ ਪੰਪ ਆਪਰੇਟਰ ਹੈ ਜਾਂ ਕੋਈ ਹੈ ਇਹਨਾਂ ਨੂੰ ਮੈਂ ਬੇਨਤੀ ਕਰਦਾ ਪੀ ਲੋਕਾਂ ਨੂੰ ਖੱਦਲ ਖਰਾਬੀ ਨਾ ਹੋਵੇ ਅਸੀਂ ਦੇਖੋ ਸਰਕਾਰ ਆ ਕੇ ਸਰਕਾਰ ਨੇ ਹਰ ਇੱਕ ਤਰ੍ਹਾਂ ਦੇ ਮੰਗਾਂ ਅਲੱਗ-ਅਲੱਗ ਤਰ੍ਹਾਂ ਨ ਮੰਨੀਆਂ ਸਾਰਿਆਂ ਦੀਆਂ ਲੇਕਿਨ ਸਰਕਾਰ ਦੇ ਵੀ ਕੋਈ ਰੂਲ ਐਂਡ ਰੈਗੂਲੇਸ਼ਨ ਵੀ ਸਰਕਾਰ ਦੀ ਚੀਜ਼ ਹੈ ਠੀਕ ਹੈ ਨਾ ਜੀ ਸਰਕਾਰ ਉਹਨਾਂ ਨੂੰ ਮੱਦੇਨਜ਼ਰ ਰੱਖ ਕੇ ਹੀ ਕਿਸੇ ਨੂੰ ਨੌਕਰੀ ਦਿੰਦੀ ਹੈ ਉਹਨੂੰ ਪੱਕਾ ਕਰਦੀ ਹੈ ਉੱਤੇ ਕੰਮ ਹੋ ਰਿਹਾ ਇਹਨਾਂ ਨੂੰ ਟਾਈਮ ਦਿੱਤਾ ਪਿਆ ਮੇਰਾ ਖਿਆਲ ਹੈ ਕਿ ਅੱਜ ਤੱਕ ਜੇ ਅਗਰ ਕਿਸੇ ਦੀ ਕੋਈ ਡਿਮਾਂਡ ਹੈ ਮੇਰਾ ਦੁਆਰ ਹਮੇਸ਼ਾ ਖੁੱਲਰ ਰਿਹਾ ਮਿਲਣ ਦੇ ਲਈ ਕੀ ਤੁਸੀਂ ਅੱਜ ਮਿਲ ਕੇ ਜਾਉਗੇ ਜੀ ਉਹਨਾਂ ਨੂੰ देखो जी ਹੁਣ ਮੇਰੇ ਕੋਲ ਟਾਈਮ ਲਿਮਟਿਡ ਹੈ ਲੇਕਿਨ ਮੇਰੇ ਵੱਲੋਂ ਤਾਂ ਕਦੀ ਬਣਾਈ ਨਹੀਂ ਹੋਈ ਇੱਕ ਵਾਰੀ ਉਹਨਾਂ ਦੇ ਕੋਲ ਜਸੇਬੰਦੀ ਕਹਿ ਜੂਏ ਮਨਾਈ ਹੋਈ ਹੈ ਲੇਕਿਨ ਆਕੇ ਸਰਕਾਰ ਨੂੰ ਕਿਸੇ ਕੰਮ ਨੂੰ ਲਿਆ ਕੇ ਉਹਨੂੰ ਪਰਸਨਲ ਡਿਪਾਰਟਮੈਂਟ ਦੀਆਂ ਸਾਰੀਆਂ ਹਦਾਇਤਾਂ ਦੇ ਮੱਦੇਨਜ਼ਰ ਰੱਖ ਕੇ ਕਿਸੇ ਨੌਕਰੀ ਦੇ ਸਕਦੇ ਤੁਸੀਂ ਜੀ ਭਾਜੀ ਜਦੋਂ ਤੁਸੀਂ ਗੱਲ ਕੀਤੀ ਐ ਸਟੇਜ ਤੋਂ ਵੀ ਐਲਾਨ ਕੀਤਾ ਕਿ ਅਸੀਂ ਨਵੀਆਂ ਨੌਕਰੀਆਂ ਨੇ ਜਿਹੜੀਆਂ ਉਹ ਸਰਕਾਰ ਨੇ ਬਣਾਈ ਉਪਲਬਧ ਕੀਤੀਆਂ ਤੇ ਲੋਕ ਬੱਚਿਆਂ ਨੂੰ ਮਿਲੀਆਂ ਵੀ ਪਰ ਜਿਹੜੀ ਕੇਜਰੀਵਾਲ ਨੇ ਆਪਣੀ ਭੈਣ ਬਣਾਈ ਸੀ ਸੀਪੀ ਸਰਮਾ ਮਾਨਸਾ ਤੋਂ ਲਗਾਤਾਰ ਧਰਨਿਆਂ ਤੇ ਵੀ ਆਈ ਹੈ ਮਿਲ ਲਗੇ ਉਹ ਪੋਸਟਾਂ ਹੀ ਖਤਮ ਕਰਤੀਆਂ ਜਦੋਂ ਕਿ ਕਾਲਜਾਂ ਦੇ ਵਿੱਚ ਪੀਟੀਆਈ ਦੇ ਜਿਹੜੇ ਕੋਰਸ ਨੇ ਉਹ ਕੀਤੇ कराए ਜਾ ਰਹੇ ਨੇ ਅੱਜ ਵੀ ਸਰਕਾਰ ਉੱਧਰ ਕਿਉਂ ਨਹੀਂ ਜਾਣ ਦੇ ਰਹੀ ਦੇਖੋ ਜੀ ਅਗਰ ਪਰਸਨਲ ਡਿਪਾਰਟਮੈਂਟ ਦੀਆਂ ਹਦਾਇਤਾਂ ਨੂੰ ਮੁੱਖ ਰੱਖ ਕੇ ਤਾਂ ਸਾਰੀਆਂ ਪੋਸਟਾਂ ਹੁੰਦੀਆਂ ਜੇ 42000 ਨੌਕਰੀਆਂ ਸਰਕਾਰ ਨਹੀਂ ਦਿਤੀਆਂ ਤੇ ਸਰਕਾਰ ਦੀਆਂ ਹਦਾਇਤਾਂ ਦੇ ਮਤਾਬਿਕ ਦਿਤੀਆਂ ਅਮਰੀਕਾ ਸਮਝੋ ਹੋ ਸਕਦਾ ਉਹਦੇ ਵਿੱਚ ਕੋਈ ਹੋਵੇ ਦੇਖੋ ਕੱਲ ਨੂੰ ਅੱਜ ਤੁਸੀਂ ਨੌਕਰੀ ਕਿਸ ਨੂੰ ਦੇ ਦਿਓ ਕੱਲ ਨੂੰ ਕੋਰਟ ਜਾ ਕੇ ਚੈਲੰਜ ਹੁੰਦੀ ਆ ਹਾਈ ਕੋਰਟ ਚੈਲੰਜ ਹੁੰਦੀ ਆ ਜਾ ਕੇ ਇਹ ਸਾਰੀਆਂ ਚੀਜ਼ਾਂ ਨੂੰ ਮੱਦੇ ਨਜ਼ਰ ਰੱਖਣਾ ਪੈਂਦਾ ਤਦ ਹੀ ਕਿਸੇ ਨੂੰ ਆਪਾਂ ਦੇ ਸਕਦੇ ਹਾਂ ਜੇਕਰ ਸੁਪਰੀ ਸਰਮ ਵੀ ਕਿਸੇ ਚੀਜ਼ ਦੀ ਕਮੀ ਨਹੀਂ ਹੋਏਗੀ ਹੋ ਸਕਦਾ ਤੁਹਾਡੀ ਸਾਡੀ ਕੁਆਲਿਫਿਕੇਸ਼ਨ ਦੇ ਵਿੱਚ ਕਈ ਚੀਜ਼ ਸਰਕਾਰ ਨੇ ਹਰ ਇੱਕ ਚੀਜ਼ ਮੱਦੇ ਨਜ਼ਰ ਰੱਖ ਕੇ ਹੀ ਨੌਕਰੀ ਦੇ